ਮੁੱਦੇ ਤੇ ਗੱਲ ਕਿਉਂ ਨਾ ਹੋਵੇ? ਮੰਤਰੀ ਸਾਹਿਬ ਨੇ ਕੁਝ ਦਿਨ ਪਹਿਲਾਂ ਸ਼੍ਰੀ anandpursahib ਜਿਹੜੀ ਵਿਧਾਨ ਸਭਾ ਏ, ਉਹਦੀਆਂ ਪੰਚਾਇਤਾਂ ਨੂੰ ਕਹਿੰਦੇ ਇੱਕ ਸੌ ਤੇਤੀ ਕਰੋੜ ਰੁਪਇਆ ਵੰਡਿਆ। ਜਿਹੜੀ ਐਕਚੁਅਲ ਅਮਾਉਂਟ ਸੀ, ਜੋ ਅਸੀਂ ਪਤਾ ਕੀਤਾ, ਉਹ ਦੋ ਢਾਈ ਕਰੋੜ, ਬਾਕੀ ਜਿਹੜਾ ਬਚਿਆ ਇੱਕ ਸੌ ਤੀਹ ਕਰੋੜ ਹੈ, ਉਹਦਾ ਦੇਣਦਾਰ ਦਾ ਅਹ, ਪਾਬੰਦ ਕੌਣ ਹੋਊਗਾ, ਰਿਸਪੌਂਸੀਬਲ ਕੌਣ ਹੋਊਗਾ? ਗੱਲ ਵੋਟਾਂ ਏ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ, ਕਿਉਂ ਨਾ ਇਹ ਮੁੱਦੇ ਤੇ ਲੜੀ ਜਾਵੇ? ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਰੂਰ ਪੁੱਛਿਓ, ਦੋ ਹਜ਼ਾਰ ਬਾਈ ਤੋਂ ਪਹਿਲਾਂ ਇੱਕ ਲਾਲ ਡਾਇਰੀ ਹੁੰਦੀ ਸੀ, ਕਹਿੰਦੇ ਮੇਰੇ ਕੋਲ ਆਹ ਲਾਲ ਡਾਇਰੀ ਹੈ, ਚੰਡੀਗੜ੍ਹ ਬੈਠ ਕੇ ਪ੍ਰੈਸ ਕਾਨਫਰੰਸ ਹੋਈ ਸੀ, ਕਹਿੰਦੇ ਭਰਤੀ ਘੁਟਾਲਾ ਹੋਇਆ, ਕਹਿੰਦੇ ਮੈਂ ਕਾਰਵਾਈ ਕਰੂੰਗਾ, ਅੱਜ ਕੀ ਬਣਿਆ? ਪੁੱਛਿਓ, ਅੱਜ ਉਹੀ ਕੰਮ ਪੀਟੀਯੂ ਦੇ ਵਿੱਚ ਇਹਨਾਂ ਦੇ ਬੰਦੇ ਰੱਖ ਹੋਏ, ਉਹ ਕਿਸ ਮੈਰਿਟ ਦੇ ਆਧਾਰ ਤੇ ਰੱਖ ਹੋਏ, ਕਿਸ ਅ, ਜਿਹੜੀ ਨੋਟੀਫਿਕੇਸ਼ਨ ਉਹ ਕਿਸ ਆਧਾਰ ਤੇ ਰੱਖ ਹੋਏ? ਗੈਰ ਕਾਨੂੰਨੀ ਮਾਈਨਿੰਗ ਸ਼ਰੇਆਮ ਚੱਲਦੀ ਪਈ। ਉਸ ਤੋਂ ਬਾਅਦ ਨਾਨਗਰਾ ਜਿਹੜਾ ਇੱਕ ਕਾਂਡ ਹੋਇਆ ਸੀਗਾ, ਅੱਜ ਵੀ ਜਿਹੜੇ ਮੇਨ ਦੋਸ਼ੀ ਹੈ, ਅਸਲ ਜਿਹੜੀ ਇਨਵੈਸਟੀਗੇਸ਼ਨ ਹੈ, ਅਸਲ ਇਨਵੈਸਟੀਗੇਸ਼ਨ ਹਜੇ ਤੱਕ ਨਹੀਂ ਹੋਈ। ਕੌਣ ਕੌਣ ਜ਼ਿੰਮੇਵਾਰ ਹੈ? ਇਹ ਮੰਤਰੀ ਸ- ਮੰਤਰੀ ਸਾਹਿਬ ਤੋਂ ਜਵਾਬ ਜ਼ਰੂਰ ਪੁੱਛਿਓ। ਔਰ ਦੋ ਹਜ਼ਾਰ ਤੇਈ ਚ ਹੜ੍ਹ ਆਏ, ਕਹਿੰਦੇ ਕਿ ਜਿੱਥੇ ਤੱਕ ਅਸੀਂ ਹੋ ਸਕਿਆ ਅਸੀਂ ਭਾਖੜੇ ਦਾ ਪਾਣੀ ਰੋਕਿਆ। ਦੋ ਹਜ਼ਾਰ ਪੱਚੀ ਦੇ ਵਿੱਚ ਕਹਿੰਦੇ ਚਾਬੀਆਂ ਸ- ਅਸੀਂ ਅ, ਸਾਡੇ ਕੋਲ ਹੈ, ਜਦੋਂ ਦਿਲ ਕੀਤਾ ਪਾਣੀ ਛੱਡਾਂਗੇ, ਜਦੋਂ ਦਿਲ ਕੀਤਾ ਪਾਣੀ ਨਹੀਂ ਛੱਡਾਂਗੇ। ਇਹਨਾਂ ਨੇ ਤੇਈ ਦੇ ਵਿੱਚ punjab ਹੜਾਇਆ, ਸਾਡੇ ਅ, anandpursahib ਦੇ ਪਿੰਡ ਹੜਾਏ। ਇਹਨਾਂ ਨੇ ਦੋ ਸੌ ਪੱਚੀ ਦੋ ਹਜ਼ਾਰ ਪੱਚੀ ਦੇ ਵਿੱਚ ਸਾਡੇ ਸ਼੍ਰੀ anandpursahib ਦੇ ਪਿੰਡ ਹ- ਹ- ਹੜਾਏ, ਜਿਹੜੇ ਹੜ੍ਹ ਇਹਨਾਂ ਦੀ ਇਹਨਾਂ ਦੀ ਬੇਵਕੂਫੀ ਕਰਕੇ ਆਏ ਆ। ਮੈਂ ਪੁੱਛਣਾ ਚਾਹੁੰਦਾ, ਜਿਹੜੇ ਇੱਕ ਸੌ ਤੇਤੀ ਕਰੋੜ ਦੇ ਚੈੱਕ ਵੰਡੇ ਆ, ਉਹ ਅੱਜ ਚੈੱਕ ਕਈਆਂ ਪਿੰਡਾਂ ਤੋਂ ਵਾਪਸ ਮੰਗਵਾ ਲਏ, ਕਹਿੰਦੇ ਅਸੀਂ ਆਰਟੀਜੀਐਸ ਕਰਾਂਗੇ। ਜੇ ਜੇ ਜਦੋਂ ਤੁਹਾਡੇ ਅਕਾਊਂਟ 'ਚ ਪੈਸੇ ਹੀ ਨਹੀਂ ਸੀ, ਫਿਰ ਤੁਸੀਂ ਚੈੱਕ ਵੀ ਕਿਉਂ ਵੰਡੇ? ਵੰਡਣ ਦੀ ਨੌਬਤ ਤਾਂ ਆ ਗਈ ਕਿਉਂਕਿ ਅੱਜ ਤੱਕ ਅਹ, ਤੁਹਾ- ਤੁਸੀਂ ਇੱਕ ਪਿੰਡ 'ਚ ਕੋਈ ਗ੍ਰਾਂਟ ਨਹੀਂ ਦਿੱਤੀ। ਪਿੰਡਾਂ 'ਚ ਵੜਨ ਵਾਸਤੇ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਇਲੈਕਸ਼ਨ ਲੜਨ ਵਾਸਤੇ ਤੁਸੀਂ ਇਹ ਪੈਸੇ ਵੰਡ ਦਿੱਤੇ। ਔਰ ਗਲੀਆਂ, ਨਾਲੀਆਂ, ਸੜਕਾਂ ਦੇ ਉਦਘਾਟਨ ਕਰਨੇ ਦਾ ਅਹ, ਕਰਨ ਦਾ ਕੰਮ ਨਾ ਮੰਤਰੀ ਦਾ, ਨਾ ਐਮਐਲਏ ਦਾ ਹੈ। ਇਹ ਕੇਂਦਰ ਸਰਕਾਰ ਹੈ ਜਿਹੜੀ, ਉਹ ਅਲੱਗ-ਅਲੱਗ ਅਦਾਰਿਆਂ ਦੇ ਵਿੱਚ ਅਹ, ਸਕੀਮਾਂ ਦੇ ਤਹਿਤ ਕੰਮ ਕਰਵਾ ਦਿੰਦੀ, ਉਹਦੇ ਲਈ ਅਲੱਗ-ਅਲੱਗ ਡਿਪਾਰਟਮੈਂਟ ਬਣੇ ਆ। ਜਿਹੜੇ ਮੈਂ ਮੁੱਦੇ ਦੱਸੇ, ਚਾਹੇ ਨਾਨਗਰ ਵਾਲਾ ਹੋਵੇ, ਚਾਹੇ ਮਾਈਨਿੰਗ ਵਾਲਾ ਹੋਵੇ, ਚਾਹੇ ਪੀਏਸੀਐਲ ਵਾਲਾ ਹੋਵੇ, ਚਾਹੇ ਬੀਬੀਐਮਬੀ ਵਾਲਾ। ਅੱਜ ਬੀਬੀਐਮਬੀ ਦੇ ਵਿੱਚ ਜਦੋਂ ਕੇਸ ਸੀਗਾ ਹਾਈ ਮਾਨਯੋਗ punjab ਤੇ ਹਰਿਆਣਾ ਹਾਈ ਕੋਰਟ 'ਚ, ਤਾਂ ਇਹਨਾਂ ਨੇ ਕਿਸੇ ਨੇ ਕੇਸ ਨਹੀਂ ਲੜਿਆ ਉੱਥੇ ਜਾ ਕੇ। ਇਹਨਾਂ ਦੇ ਇਹ- ਇਹਨਾਂ ਦੇ ਸਰਕਾਰੀ ਵਕੀਲ ਨੇ ਕਿਹਾ ਕਿ ਸ- ਜਿਹੜੀ ਪ੍ਰੋਟੈਕਸ਼ਨ ਹੈ ਐਸਐਸਪੀ rupnagar ਤੋਂ ਅਸੀਂ ਲੈ ਕੇ ਦੇਵਾਂਗੇ। ਹੁਣ ਕਹਿੰਦੇ ਮਾਲਕਾਨਾ ਹੱਕ ਮੈਂ ਦਵਾਉਂਗਾ। ਇਹ ਮੁੱਦੇ ਹੈ। ਮੈਂ ਮੈਂ ਲੋਕਾਂ ਨੂੰ ਅਪੀਲ ਕਰਦਾ, ਪੀਏਸੀਐਲ, ਗੈਰ ਕਾਨੂੰਨੀ ਮਾਈਨਿੰਗ, ਲਾਲ ਡਾਇਰੀ, ਅੱਜ ਅੱਜ ਤਾਂ ਹੁਣ ਨਹੀਂ ਪਤਾ ਉਹ ਲਾਲ ਡਾਇਰੀ ਕਿੱਥੇ ਹੈ। ਇਹ ਜ਼ਰੂਰ ਸਵਾਲ ਪੁੱਛਿਓ ਲੋਕਾਂ ਨੂੰ, ਇਹ ਲੋਕਾਂ ਨੂੰ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।